ਸਾਹਮਣੇ ਆਈ ਹੈ ਦਿਲ ਨੂੰ ਝੰਜੋੜ ਕੇ ਰੱਖ ਦੇਣ ਵਾਲੀ ਘਟਨਾ। ਚਾਕੂ ਦੀ ਨੋਕ ਤੇ ਕੀਤਾ ਹੈ ਕੁੜੀ ਦੇ ਨਾਲ ਜਬਰ ਜਨਾਹ। ਜਬਰ ਜਨਾਹ ਕਰਨ ਮਗਰੋਂ ਸੜਕ ਕਿਨਾਰੇ ਕੁੜੀ ਨੂੰ ਛੱਡ ਕੇ ਹੋਏ ਦੋਸ਼ੀ ਫਰਾਰ ਤੇ ਹੁਣ ਪੁਲਿਸ ਨੇ ਕਰ ਦਿੱਤੀ ਹੈ ਕੜੀ ਕਾਰਵਾਈ। ਜੀ ਹਾਂ, ਇਹ ਮੰਦਭਾਗੀ ਖਬਰ ਤਾਮਿਲਨਾਡੂ ਦੀ ਰਾਜਧਾਨੀ ਚੇਨਈ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਕੁੜੀ ਦੇ ਨਾਲ ਜਬਰ ਜਨਾਹ ਹੋਇਆ ਹੈ। ਚਾਕੂ ਦੀ ਨੋਕ ਤੇ ਇਹਨਾਂ ਦੋਸ਼ੀਆਂ ਨੇ ਇਸ ਕੁੜੀ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾਇਆ ਹੈ। ਹਵਸ ਦਾ ਸ਼ਿਕਾਰ ਬਣਾਉਣ ਮਗਰੋਂ ਇਸ ਕੁੜੀ ਨੂੰ ਇਹ ਜਿਹੜੇ ਦੋਸ਼ੀ ਨੇ ਸੜਕ ਦੇ ਕਿਨਾਰੇ ਛੱਡ ਕੇ ਫਰਾਰ ਹੋ ਗਏ ਨੇ ਤੇ ਪਰੰਤੂ ਮੌਕੇ ਤੇ ਪਹੁੰਚੀ ਹੋਈ ਪੁਲਿਸ ਨੇ ਕੜੀ ਕਾਰਵਾਈ ਕਰ ਦਿੱਤੀ ਹੈ। ਦੱਸ ਦਈਏ ਕਿ ਮਿਲੀ ਜਾਣਕਾਰੀ ਦੇ ਮੁਤਾਬਕ ਇਸ ਲੜਕੀ ਦੀ ਉਮਰ ਅਠਾਰਾਂ ਸਾਲ ਦੱਸੀ ਜਾ ਰਹੀ ਹੈ, ਜਿਹੜੀ ਕਿ ਬੱਸ ਟਰਮੀਨਲ ਦੇ ਬਾਹਰ ਖੜੀ ਸੀ ਤੇ ਬੱਸ ਦਾ ਇੰਤਜ਼ਾਰ ਕਰ ਰਹੀ ਸੀ। ਇਸੇ ਦੌਰਾਨ ਹੀ ਇੱਕ ਆਟੋ ਰਿਕਸ਼ਾ ਚਾਲਕ ਆਉਂਦਾ ਹੈ ਤੇ ਕੁੜੀ ਨੂੰ ਅ, ਆਟੋ ਰਿਕਸ਼ਾ ਦੇ ਵਿੱਚ ਬੈਠਣ ਦੇ ਲਈ ਕਹਿੰਦਾ ਹੈ, ਪਰੰਤੂ ਕੁੜੀ ਨੇ ਮਨਾ ਕਰ ਦਿੱਤਾ ਕਿ ਉਹ ਆਟੋ ਰਿਕਸ਼ਾ ਦੇ ਵਿੱਚ ਨਹੀਂ ਬੈਠੇਗੀ। ਪਰੰਤੂ ਇਸ ਆਟੋ ਰਿਕਸ਼ਾ ਚਾਲਕ ਨੇ ਇਸ ਕੁੜੀ ਦੇ ਨਾਲ ਜ਼ਬਰਦਸਤੀ ਕੀਤੀ ਤੇ ਉਸ ਨੂੰ ਧੱਕੇ ਦੇ ਨਾਲ ਹੀ ਆਟੋ ਰਿਕਸ਼ਾ ਦੇ ਵਿੱਚ ਬਿਠਾ ਲਿਆ ਤੇ ਉਸ ਨੂੰ ਇੱਕ ਸੁੰਨਸਾਨ ਜਗ੍ਹਾ ਵੱਲ ਲੈ ਗਿਆ, ਜਿੱਥੇ ਇਸ ਕੁੜੀ ਦੇ ਨਾਲ ਜਬਰ ਜਨਾਹ ਕੀਤਾ ਗਿਆ। ਇੰਨਾ ਹੀ ਨਹੀਂ, ਦੋ ਵਿਅਕਤੀ ਹੋਰ ਆਏ ਤੇ ਉਹਨਾਂ ਨੇ ਚਾਕੂ ਦੀ ਨੋਕ ਤੇ ਇਸ ਕੁੜੀ ਦੇ ਨਾਲ ਜਬਰ ਜਨਾਹ ਕੀਤਾ। ਦੱਸ ਦਈਏ ਕਿ ਇਹ ਜਿਹੜੀ ਕੁੜੀ ਸੀ ਉਹ ਚੀਕਾਂ ਮਾਰਦੀ ਰਹੀ, ਪਰੰਤੂ ਕਿਸੇ ਨੇ ਵੀ ਉਸ ਦੀ ਆਵਾਜ਼ ਨਹੀਂ ਸੁਣੀ। ਜਦੋਂ ਇਸ ਕੁੜੀ ਨੇ ਉੱਚੀ ਉੱਚੀ ਚੀਕਾਂ ਮਾਰੀਆਂ ਤਾਂ ਰਾਹਗੀਰਾਂ ਨੇ ਇਸ ਦੀ ਆਵਾਜ਼ ਸੁਣੀ ਤਾਂ ਮੌਕੇ ਤੇ ਹੀ ਪੁਲਿਸ ਨੂੰ ਸੂਚਿਤ ਕਰ ਦਿੱਤਾ। ਤੇ ਨਾਲ ਹੀ ਇਹ ਵੀ ਜਾਣਕਾਰੀ ਸਾਂਝੀ ਕਰ ਦਈਏ ਕਿ ਪੁਲਿਸ ਵੀ ਇੱਥੇ ਮੌਕੇ ਤੇ ਹੀ ਪਹੁੰਚ ਗਈ ਹੈ ਤੇ ਉਹਨਾਂ ਨੇ ਅ, ਇਹਨਾਂ ਦੋਸ਼ੀਆਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ, ਇਹਨਾਂ ਦਾ ਪਿੱਛਾ ਕੀਤਾ ਤੇ ਇਹਨਾਂ ਦੋਸ਼ੀਆਂ ਨੇ ਕੀ ਕੀਤਾ, ਇਸ ਕੁੜੀ ਨੂੰ ਜਦੋਂ ਹਵਸ ਦਾ ਸ਼ਿਕਾਰ ਬਣਾ ਲਿਆ ਤੇ ਇਸ ਨੂੰ ਸੜਕ ਦੇ ਕਿਨਾਰੇ ਛੱਡ ਕੇ ਉਹ ਆਪ ਫਰਾਰ ਹੋ ਗਏ। ਪਰੰਤੂ ਪੁਲਿਸ ਵੀ ਇਹਨਾਂ ਦਾ ਪਿੱਛਾ ਕਰਦੀ ਰਹੀ ਤੇ ਪੁਲਿਸ ਨੇ ਇਹਨਾਂ ਨੂੰ ਜਲਦੀ ਤੋਂ ਜਲਦੀ ਹੀ ਆਪਣੀ ਹਿਰਾਸਤ ਦੇ ਵਿੱਚ ਲੈ ਲਿਆ। ਦੱਸ ਦਈਏ ਕਿ ਪੁਲਿਸ ਨੇ ਪੰਜ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। ਦੱਸ ਦਈਏ ਕਿ ਜਿਹੜਾ ਆਟੋ ਰਿਕਸ਼ਾ ਚਾਲਕ ਹੈ, ਅ, ਉਸਨੇ ਜਦੋਂ ਇਸ ਕੁੜੀ ਦੇ ਨਾਲ ਜ਼ਬਰਦਸਤੀ ਕੀਤੀ ਤਾਂ ਦੋ ਲੋਕ ਹੋਰ ਵੀ ਉੱਥੇ ਆ ਗਏ ਸਨ। ਜਦੋਂ ਇਹ ਪੁਲਿਸ ਦੀ ਹਿਰਾਸਤ ਦੇ ਵਿੱਚ ਆ ਗਿਆ ਤਾਂ ਪੁਲਿਸ ਨੇ ਅ, ਇਸ ਦੇ ਕੋਲੋਂ ਜਿਹੜੀ ਕਿ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਤਾਂ ਇਸਨੇ ਦੂਸਰੇ ਲੋਕਾਂ ਦਾ ਵੀ ਨਾਮ ਉਗਲ ਦਿੱਤਾ ਤਾਂ ਪੁਲਿਸ ਨੇ ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ। ਦੱਸ ਦਈਏ ਕਿ ਅ, ਪੁਲਿਸ ਦਾ ਹੁਣ ਇਹਨਾਂ ਤੇ ਕੜੀ ਕਾਰਵਾਈ ਕਰ ਰਹੀ ਹੈ ਤੇ ਨਾਲ ਹੀ ਇਹ ਵੀ ਜਾਣਕਾਰੀ ਸਾਂਝੀ ਕਰਦੀ ਹੈ ਕਿ ਇਹ ਜਿਹੜੀ ਅ, ਕੁੜੀ ਹੈ ਉਹ ਕਿਸੇ ਹੋਰ ਸੂਬੇ ਦੀ ਰਹਿਣ ਵਾਲੀ ਹੈ ਤੇ ਇੱਥੇ ਸਲੇਮ ਦੇ ਵਿੱਚ ਕੰਮ ਕਰਦੀ ਸੀ, ਜਿਹੜੀ ਕਿ ਇਸ ਆਟੋ ਰਿਕਸ਼ਾ ਚਾਲਕ ਦੀ ਹਵਸ ਦਾ ਸ਼ਿਕਾਰ ਹੋਈ ਹੈ। ਹੁਣ ਪੁਲਿਸ ਨੇ ਕੜੀ ਕਾਰਵਾਈ ਕਰ ਦਿੱਤੀ ਹੈ ਤੇ ਇਹਨਾਂ ਦੋਸ਼ੀਆਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਪੁਲਿਸ ਦਾ ਕਹਿਣਾ ਹੈ ਕਿ ਇਹਨਾਂ ਤੇ ਕੜੀ ਤੋਂ ਕੜੀ ਕਾਰਵਾਈ ਕੀਤੀ ਜਾਵੇਗੀ।
ਇੱਥੇ ਜਿਹੜੀ ਇਹ ਘਟਨਾ ਜਿੱਥੇ ਦਿਲ ਨੂੰ ਵਲੂੰਧ ਰਹੀ ਹੈ, ਦਿਲ ਨੂੰ ਝੰਜੋੜ ਰਹੀ ਹੈ, ਨਾਲ ਹੀ ਇਹ ਐਡੇ ਵੱਡੇ ਸਮਾਜ ਤੇ ਸਵਾਲ ਵੀ ਖੜੇ ਕਰ ਰਹੀ ਹੈ ਕਿ ਇੱਕ ਲੜਕੀ ਜਿਹੜੀ ਕੰਮਕਾਜੀ ਹੈ, ਅ, ਜਿਹੜੀ ਕੰਮ ਤੇ ਜਾ ਰਹੀ ਹੈ, ਅਗਰ ਉਹ ਸ- ਜਿਹੜੀ ਕਿ ਅ, ਬੱਸ ਸਟੈਂਡ ਤੇ ਖੜੀ ਹੈ, ਬੱਸ ਟਰਮੀਨਲ ਤੇ ਬਾਹਰ ਖੜੀ ਹੈ ਤੇ ਉੱਥੇ ਵੀ ਸੁਰੱਖਿਅਤ ਨਹੀਂ ਹੈ, ਤਾਂ ਫਿਰ ਕੁੜੀਆਂ ਸੁਰੱਖਿਅਤ ਕਿੱਥੇ ਨੇ? ਕੋਈ ਆਵਾਜਾਈ ਦੇ ਸਾਧਨ ਦੇ ਵਾਸਤੇ, ਚਾਹੇ ਕੋਈ ਆਪਣਾ ਸਾਧਨ ਵਰਤੇ, ਚਾਹੇ ਕਿਸੇ ਬੱਸ ਦੀ ਵਰਤੋਂ ਕਰੇ, ਪਰੰਤੂ ਲੋਕ ਕਿਤੇ ਵੀ ਸੁਰੱਖਿਅਤ ਨਹੀਂ ਹੈ, ਖਾਸ ਤੌਰ ਤੇ ਕੁੜੀਆਂ ਤਾਂ ਬਿਲਕੁਲ ਵੀ ਨਹੀਂ। ਜਿਵੇਂ ਇਸ ਕੁੜੀ ਦੇ ਨਾਲ ਇਹ ਮੰਦਭਾਗੀ ਘਟਨਾ ਵਾਪਰ ਗਈ ਹੈ, ਉਹ ਇੱਕ ਆਟੋ ਰਿਕਸ਼ਾ ਚਾਲਕ ਦੀ ਹਵਸ ਦਾ ਸ਼ਿਕਾਰ ਹੋ ਗਈ ਹੈ। ਫਿਲਹਾਲ ਦੀ ਘੜੀ ਦੇ ਵਿੱਚ ਪੁਲਿਸ ਨੇ ਆਟੋ ਰਿਕਸ਼ਾ ਚਾਲਕ ਸਮੇਤ ਇਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਤੇ ਉਹਨਾਂ ਤੇ ਕੜੀ ਤੋਂ ਕੜੀ ਕਾਰਵਾਈ ਕੀਤੀ ਜਾ ਰਹੀ ਹੈ।